ਸਟੇਟਸ ਰਿਪੋਰਟ ਅੱਜ ਫਾਈਲ ਕਰ ਦਿੱਤੀ ਗਈ ਹੈ। ਇੰਟਰਿਮ ਆਰਡਰ ਕੋਰਟ ਨੇ ਕਿਹਾ ਅਗਲੀ ਤਰੀਕ ਤੱਕ ਕੰਟੀਨਿਊ ਹੋਊਗਾ, ਅਰੈਸਟ ਸਟੇਡ ਰਹੂਗੀ ਤੇ ਅਗਲੀ ਤਰੀਕ ਸੱਤ ਮਈ ਦਿੱਤੀ ਗਈ ਹੈ। ਇਹ ਅੱਜ ਕੋਰਟ ਦੀ ਪ੍ਰੋਸੀਡਿੰਗ ਰਹੀ ਹੈ। ਜਿੱਥੋਂ ਤੱਕ ਗੱਲ ਹੈਗੀ ਹੈ ਮੈਰਿਟ ਦੀ, ਜਿਹੜੀ ਤਿੰਨ ਸੌ ਤਰਵੰਜਾ ਦੋ ਲਾਈ ਗਈ ਹੈ ਉਹ ਬਣਦੀ ਨਹੀਂ, ਕਿਉਂਕਿ ਉਹਦੀ ਐਕਸੈਪਸ਼ਨ ਹੈ। ਐਕਸੈਪਸ਼ਨ ਕਹਿੰਦੀ ਹੈ ਜੇ ਤੁਹਾਡਾ ਬਿਆਨ ਬੇਸਡ ਔਨ ਰੀਜ਼ਨੇਬਲ ਗਰਾਊਂਡਸ ਹੈ ਤੇ ਤੁਹਾਨੂੰ ਲੱਗਦਾ ਤੁਹਾਡਾ ਬਿਆਨ ਸਹੀ ਹੈ, ਚੰਗੇ ਫੇਥ 'ਚ ਤੁਸੀਂ ਦੇ ਰਹੇ ਹੋ, ਤਾਂ ਇਹ ਸੈਕਸ਼ਨ ਅਟਰੈਕਟ ਨਹੀਂ ਹੁੰਦਾ। ਇੱਕ ਸੌ ਸਤਾਨਵੇਂ ਦੋ ਉਹ ਉਦੋਂ ਅਟਰੈਕਟ ਹੁੰਦੀ ਹੈ ਜਦੋਂ ਬਿਆਨ ਝੂਠਾ ਹੋਵੇ, ਫਾਲਸ ਹੋਵੇ। ਜੇ ਬਿਆਨ ਸੱਚਾ ਹੋਵੇ ਤਾਂ ਨਹੀਂ ਅਟਰੈਕਟ ਹੁੰਦਾ। ਤੀਜੀ ਗੱਲ ਇਹ ਹੈ ਕਿ ਇਦੋਂ ਪਹਿਲਾਂ ਨੌਂ ਅਪ੍ਰੈਲ ਨੂੰ ਦੈਨਿਕ ਭਾਸਕਰ ਅਖਬਾਰ ਦੇ ਵਿੱਚ ਇਹ ਖਬਰ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਆ ਗਈ ਸੀਗੀ ਤੇ ਜਿਹਦੇ ਚ ਲਿਖਿਆ ਸੀਗਾ ਵੀ ਪਚਵੰਜਾ ਆਏ ਹੋਏ ਹੈ ਤੇ ਨੌਂ ਹਜੇ ਟਰੇਸ ਨਹੀਂ ਹੋਏ। ਉਹਦੇ ਬਾਵਜੂਦ ਅਖਬਾਰ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ, ਵਿਰੋਧੀ ਧਿਰ ਦੇ ਨੇਤਾ ਉੱਤੇ ਕਾਰਵਾਈ ਕੀਤੀ ਗਈ, ਐਲਓਪੀ ਸਾਹਿਬ ਤੇ, ਕਿਉਂਕਿ ਪੋਲੀਟੀਕਲ ਵੈਂਡੇਟਾ ਤੇ ਅਟੈਂਸ਼ਨ ਡਾਈਵਰਟ ਕਰਨੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਇਹਨਾਂ ਦੀ ਆਦਤ ਰਹੀ, ਇਹਨਾਂ ਦਾ ਮੋਡਸ ਆਪਰੈਂਡਾ ਰਿਹਾ। ਹਜੇ ਤੱਕ ਅਖਬਾਰ 'ਚ ਜਿਹੜੀ ਇਨਫੋਰਮੇਸ਼ਨ ਆਈ ਸੀ ਉਹ ਤੇ ਕੋਈ ਕਾਰਵਾਈ ਨਹੀਂ ਹੋਈ, ਉਹਨੂੰ ਮਿਸਲੀਡਿੰਗ ਵੀ ਨਹੀਂ ਦੱਸਿਆ ਗਿਆ, ਉਹਨੂੰ ਝੂਠ ਵੀ ਨਹੀਂ ਦੱਸਿਆ ਗਿਆ, ਕੋਈ ਪਰਚਾ ਨਹੀਂ, ਕੋਈ ਸੰਮਨ ਨਹੀਂ, ਕੁਝ ਵੀ ਨਹੀਂ। ਦੂਜੀ ਗੱਲ ਜਿਹੜੀ ਹੈਗੀ ਹੈ, ਜਦੋਂ ਆਮ ਆਦਮੀ ਪਾਰਟੀ ਦੇ ਲੀਡਰਸ ਐਸੇ ਬਿਆਨ ਦਿੰਦੇ ਹੈ ਵੀ ਪਾਕਿਸਤਾਨ ਤੋਂ ਡਰੋਨਸ ਦੇ ਥਰੂ ਨਸ਼ਾ ਆ ਰਿਹਾ ਸੱਤਰ ਪਰਸੈਂਟ, ਤਾਂ ਸੂਤਰ ਉਹਨਾਂ ਨੂੰ ਵੀ ਪੁੱਛਣੇ ਚਾਹੀਦੇ ਆ, ਸੋਰਸਸ ਉਹਨਾਂ ਨੂੰ ਵੀ ਪੁੱਛਣੀਆਂ ਚਾਹੀਦੀਆਂ, ਤੇ ਜੇ ਨਹੀਂ ਨਿਸ਼ਾਨਦੇਹੀ ਕਰਾਉਂਦੇ ਤਾਂ ਪਰਚਾ ਦਰਜ ਕਰਨਾ ਚਾਹੀਦਾ, ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ। ਫਿਰ ਜਦੋਂ ਸੀਐਮ ਸਾਹਿਬ ਕਹਿੰਦੇ ਆ ਵੀ ਗੋਲਡੀ ਬਰਾੜ ਡਿਟੇਨ ਕਰ ਲਿਆ ਤੇ ਬਾਅਦ ਚ ਪਤਾ ਲੱਗਦਾ ਵੀ ਇਹ ਝੂਠ ਹੈ, ਮਿਸਲੀਡਿੰਗ ਹੈ, ਕਹਿੰਦੇ ਅਸੀਂ ਪੰਜਾਬ ਚ ਲੈ ਕੇ ਆਵਾਂਗੇ, ਉਹ ਵੀ ਪਤਾ ਲੱਗਿਆ ਵੀ ਜੀ ਗਲਤ ਸੀਗਾ ਬਿਆਨ, ਫਿਰ ਕੋਈ ਕਾਰਵਾਈ ਨਹੀਂ, ਫਿਰ ਉਹਨਾਂ ਨੂੰ ਸੂਤਰ ਨਹੀਂ ਪੁੱਛੇ, ਫਿਰ ਉਹਨਾਂ ਖਿਲਾਫ ਕੋਈ ਪਰਚਾ ਦਰਜ ਨਹੀਂ। ਸੋ ਐਸੇ ਬਿਆਨਾਤ ਆਮ ਆਦਮੀ ਪਾਰਟੀ ਦੀ ਆਦਤ ਰਹੀ ਹੈ ਜਾਰੀ ਕਰਨ ਦੀ ਤੇ ਉਦੋਂ ਬਾਅਦ ਜਵਾਬਦੇਹੀ ਫਿਕਸ ਨਾ ਕਰਾਉਣ ਦੀ। ਇਹਨਾਂ ਨੇ ਤਾਂ ਕਿਹਾ ਸੀ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਪੰਜਾਬ 'ਚ ਨਹੀਂ ਹੋਇਆ, ਬਾਅਦ 'ਚ ਪਤਾ ਲੱਗਿਆ ਪੰਜਾਬ 'ਚ ਹੋਇਆ, ਖਰੜ 'ਚ ਹੋਇਆ ਸੀਗਾ। ਸੋ ਅਸੀਂ ਇਹੀ ਬੇਨਤੀ ਕਰਾਂਗੇ ਵੀ ਜਿੰਨਾ ਪੋਲੀਟੀਕਲ ਵੈਂਡੇਟਾ, ਜਿੰਨੀ ਅਟੈਂਸ਼ਨ ਤੁਸੀਂ ਡਾਈਵਰਟ ਕਰਨੀ ਹੈ ਕਰ ਲਓ, ਲੇਕਿਨ ਲਾਅ ਐਂਡ ਆਰਡਰ ਤੇ ਧਿਆਨ ਦਿਓ। ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਨੂੰ ਲੈ ਕੇ ਸਾਹਮਣੇ ਦੇਖੇ ਆ, ਬੈਕ ਟੂ ਬੈਕ ਅਠਾਰਾਂ ਬਲਾਸਟ ਹੋਏ, ਬੈਕ ਟੂ ਬੈਕ ਆਪਾਂ ਦੇਖਿਆ ਵੀ ਕਿਵੇਂ ਗ੍ਰੇਨੇਡ ਅਟੈਕਸ, ਆਈਈਡੀ ਬੰਬ ਮਿਲ ਰਹੇ ਆ, ਆਰਪੀਜੀ ਇੰਟੈਲੀਜੈਂਸ ਹੈੱਡਕੁਆਰਟਰਸ ਤੇ ਫਾਇਰ ਹੋ ਰਹੇ ਆ, ਸਾਡੇ ਭਰਾ ਸਾਡੇ ਲੀਡਰ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਕਬੱਡੀ ਪਲੇਅਰ ਦਾ ਕਤਲ ਹੋ ਗਿਆ, ਸ਼ਿਵ ਸੈਨਾ ਲੀਡਰ ਦਾ ਕਤਲ ਹੋ ਗਿਆ, ਬੀਜੇਪੀ ਦੇ ਲੀਡਰ ਮਨੋਰੰਜਨ ਕਾਲੀਆ ਸਾਹਿਬ ਦੇ ਘਰ ਦੇ ਬਾਹਰ ਗ੍ਰੇਨੇਡ ਅਟੈਕ ਹੋ ਗਿਆ। ਸੋ ਹਾਲਾਤ ਜਿਹੜੇ ਹੈਗੇ ਆ ਉਹ ਤੋਂ ਸਭ ਸਾਰੇ ਜਾਣੂ ਹੈ।
ਖਡਿਆਲ ਸਾਹਿਬ, ਆਪਾਂ ਬੈਕ ਖਡਿਆਲ ਸਾਹਿਬ ਬੈਕ ਟੂ ਬਾਜਵਾ ਜੀ ਦੇ ਕੇਸ ਤੇ ਆਉਂਦੇ ਆ, ਸਟੇਟਸ ਰਿਪੋਰਟ ਦੇ ਵਿੱਚ ਕੀ ਕੁਝ ਅੱਜ ਪੇਸ਼ ਕੀਤਾ ਗਿਆ?
ਸੋ ਅਸੀਂ ਇਹ ਬੇਨਤੀ ਕਰਾਂਗੇ ਵੀ ਕਾਈਂਡਲੀ ਇਹ ਕਰਨਾ। ਦੇਖੋ,
ਸਾਡੀ ਜਿਹੜੀ ਪਟੀਸ਼ਨ ਹੈ, ਕਿਆ ਉਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਉੱਪਰ ਕਿਸੇ ਤਰ੍ਹਾਂ ਦੀ ਰੋਕ ਲਾਈ ਗਈ ਹੈ ਜਾਂ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਹੋਣਾ ਪਏਗਾ?
ਕੋਈ ਰਾਹਤ ਮਿਲੀ ਹੈ?
ਨਹੀਂ ਨਹੀਂ ਦੇਖੋ, ਇਨਵੈਸਟੀਗੇਸ਼ਨ ਦੇ ਉੱਤੇ ਰੋਕ ਨਹੀਂ ਲਾਈ ਗਈ।
ਕਲੀਅਰ ਕਰ।
ਇਨਵੈਸਟੀਗੇਸ਼ਨ ਕਿਹਾ ਗਿਆ ਵੀ whenever it's called we'll join. We have fully cooperated in the last instance also. ਜਦੋਂ ਸਾਨੂੰ ਸਾਈਬਰ ਕ੍ਰਾਈਮ ਦੇ ਥਾਣੇ ਸੱਤ ਫੇਜ਼ ਦੇ ਵਿੱਚ ਬੁਲਾਇਆ ਗਿਆ ਸੀਗਾ ਐਸਏਐਸ ਨਗਰ, ਵੀ ਫੁੱਲੀ ਕੋਆਪਰੇਟਡ। ਜਿੱਥੇ ਬੁਲਾਇਆ, ਜਦੋਂ ਬੁਲਾਇਆ, ਜਿੰਨੇ ਟਾਈਮ ਲਈ ਬੁਲਾਇਆ ਸੀ ਉੱਥੇ ਗਏ, ਸਾਰੇ ਸਵਾਲਾਂ ਦੇ ਜਵਾਬ ਦਿੱਤੇ।
ਦੂਜੀ ਗੱਲ ਜਿਹੜੀ ਹੈਗੀ ਹੈ, ਅਗਲੀ ਤਰੀਕ ਤੱਕ ਇੰਟਰਿਮ ਆਰਡਰ ਕੰਟੀਨਿਊ ਕਰੂਗਾ, ਅਰੈਸਟ ਸਟੇਡ ਰਹੂਗੀ। ਤੇ ਦੂਜੀ ਚੀਜ਼ ਜਿਹੜੀ ਹੈ ਸਟੇਟਸ ਰਿਪੋਰਟ, ਕਿਉਂਕਿ ਅੱਜ ਹੀ ਆਈ, ਉਹਨੂੰ ਪੜਾਂਗੇ, ਉਹਨੂੰ ਵੈਟ ਕਰਾਂਗੇ ਤੇ ਅਗਲੀ ਤਰੀਕ ਤੇ ਉਹ ਤੇ ਬਹਿਸ ਕਰਾਂਗੇ।
ਪ੍ਰਤਾਪ ਸਿੰਘ ਬਾਜਵਾ ਵਾਲੇ ਕੇਸ ਜਿਹੜਾ ਉਹਨੇ ਕੁਐਸ਼ਿੰਗ ਫਾਈਲ ਕੀਤੀ ਸੀ, ਉਹਦੀ ਅੱਜ ਸੁਣਵਾਈ ਸੀ ਨੋਟਿਸ ਤੋਂ ਬਾਅਦ, ਤੇ ਕੋਰਟ ਦੇ ਵਿੱਚ ਅੱਜ ਸਟੇਟ ਵੱਲੋਂ ਜਿਹੜੀ ਇੱਕ ਤਾਂ ਸਟੇਟਸ ਰਿਪੋਰਟ ਫਾਈਲ ਕੀਤੀ ਗਈ ਸੀ ਤੇ ਨਾਲ ਹੀ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਹਜੇ ਬਹੁਤ ਇਨੀਸ਼ੀਅਲ ਸਟੇਜ ਦੇ ਉੱਤੇ ਕੇਸ ਹੈ ਤੇ ਇਹ ਕੁਐਸ਼ਿੰਗ ਦੇ ਲਈ ਹਜੇ ਤੇਰਾਂ ਤਰੀਕ ਨੂੰ ਐਫ ਆਈ ਆਰ ਲੌਜ ਹੁੰਦੀ ਹੈ ਤੇ ਪੰਦਰਾਂ ਤਰੀਕ ਨੂੰ ਹੀ ਇਹ ਕੁਐਸ਼ਿੰਗ ਫਾਈਲ ਕਰ ਦਿੰਦੇ ਨੇ, ਤਾਂ ਇਸ ਕਰਕੇ ਬੜੀ ਇਨੀਸ਼ੀਅਲ ਸਟੇਜ ਤੇ ਹੈ। ਤੇ ਕੋਰਟ ਦਾ ਵੀ ਇਹੀ ਮੰਨਣਾ ਸੀ ਕਿ ਹਜੇ ਤਾਂ ਇਨਵੈਸਟੀਗੇਸ਼ਨ ਕਰਨੀ ਹੈ, ਉਸ ਤੋਂ ਬਾਅਦ ਹੀ ਡਿਸਾਈਡ ਹੋਏਗਾ ਕਿ ਵੈਦਰ ਆਫੈਂਸ ਹੋਇਆ ਜਾਂ ਨਹੀਂ ਹੋਇਆ। ਤੇ ਇਸ ਕਰਕੇ ਕੋਰਟ ਨੇ ਹੁਣ ਜਿਹੜੀ ਅਗਲੀ ਤਰੀਕ ਪਾਈ ਹੈ, ਸੱਤ ਮਈ ਡੇਟ ਪਈ ਹੈ ਇਸ ਕੇਸ ਦੇ ਵਿੱਚ। ਤੇ ਨਾਲ ਹੀ ਕੋਰਟ ਨੇ ਇੱਕ ਦੋ ਤਿੰਨ ਆਬਜ਼ਰਵੇਸ਼ਨਸ ਜਿਹੜੀ ਦਿੱਤੀਆਂ ਨੇ, ਇੱਕ ਸਟੇਟ ਵੱਲੋਂ ਮੈਂਸ਼ਨ ਕੀਤਾ ਗਿਆ ਸੀ ਕਿ ਸਾਡੇ ਹਜੇ ਕੋਈ ਇੰਟੈਂਸ਼ਨ ਨਹੀਂ ਹੈ ਪ੍ਰਤਾਪ ਸਿੰਘ ਬਾਜਵਾ ਨੂੰ ਅਰੈਸਟ ਕਰਨ ਦੀ, ਤੇ ਇਸ ਕਰਕੇ ਜਦੋਂ ਵੀ ਇਸ ਸਟੇਜ ਦੇ ਉੱਤੇ ਜੇ ਜਦੋਂ ਵੀ ਰਿਕੁਆਇਰਡ ਹੋਏਗਾ ਤਾਂ ਅਕੋਰਡਿੰਗਲੀ ਉਹਨਾਂ ਨੂੰ ਅਸੀਂ ਜਿਵੇਂ ਨੋਟਿਸ ਦੇ ਕੇ ਅਰੈਸਟ ਕਰਨ ਦਾ ਹੋਏਗਾ ਤਾਂ accordingly as per law proceed ਕਰਾਂਗੇ। ਇਸ ਤੋਂ ਇਲਾਵਾ ਕੋਰਟ ਨੇ ਕਿਹਾ ਕਿ ਕੋਈ ਵੀ ਜਿਹੜੀ ਆ ਰਿਸਟ੍ਰਿਕਸ਼ਨ ਹੈ, ਜੋ ਵੀ ਅੱਜ ਜੇ ਨੋਟਿਸ ਹੋਇਆ ਜਾਂ ਇੰਟਰਿਮ ਆਰਡਰ ਹੋਇਆ, ਇਹਦੇ ਨਾਲ ਇਹ ਕੋਈ ਵੀ ਇਨਵੈਸਟੀਗੇਸ਼ਨ ਨੂੰ ਰਿਸਟ੍ਰਿਕਟ ਨਹੀਂ ਕਰਦਾ, ਕਿ ਇਨਵੈਸਟੀਗੇਸ਼ਨ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ। ਜਿਹੜੀ ਸਟੇਟ ਹੈ ਉਹ ਅੱਗੇ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੀ ਹੈ ਤੇ ਜਿਵੇਂ ਬਾਕੀ ਇੰਟਰਿਮ ਆਰਡਰ ਸੀਗੇ ਮੀਡੀਆ ਦੇ ਰਿਲੇਟਡ, ਉਹ ਸਾਰੇ ਸੇਮ ਰਹਿਣਗੇ।
ਮੇਰੇ ਜੀ, ਕੋਰਟ ਵਿੱਚ ਇਹ ਵੀ ਤਾਂ ਕਿਹਾ ਗਿਆ ਕਿ ਇਨਵੈਸਟੀਗੇਸ਼ਨ ਦੀ ਸਟੇ ਤਾਂ ਪਹਿਲਾਂ ਵੀ ਨਹੀਂ ਸੀ, ਇਨਵੈਸਟੀਗੇਸ਼ਨ ਦਾ ਕਿੱਥੇ ਫਾਈਲ ਕਰ ਚੁੱਕੇ ਸੀ ਬਾਹਰ।
ਬਿਲਕੁਲ, ਦੇਖੋ ਜਿਹੜਾ ਕੋਰਟ ਨੇ ਕਿਹਾ ਕਿ ਜਿਹੜਾ ਕੋਅਰਸਿਵ ਐਕਸ਼ਨ ਦਾ ਵਰਡ ਸੀਗਾ ਕਿ ਇਹਦੀ ਡੈਫੀਨੇਸ਼ਨ ਬਹੁਤ ਜ਼ਿਆਦਾ ਹੋ ਸਕਦੀ ਹੈ, ਤਾਂ ਇਸ ਕਰਕੇ ਕੋਰਟ ਨੇ ਅੱਜ ਉਹ ਕਲੈਰੀਫਾਈ ਕੀਤਾ ਹੈ ਕਿ ਇਨਵੈਸਟੀਗੇਸ਼ਨ ਦੇ ਉੱਤੇ ਕੋਈ ਵੀ ਸਟੇ ਨਹੀਂ ਹੈਗਾ ਤੇ ਇਨਵੈਸਟੀਗੇਸ਼ਨ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਪ੍ਰੋਪਰ ਅੱਗੇ ਇਨਵੈਸਟੀਗੇਸ਼ਨ ਜਿਹੜੀ ਹੈ ਕਰ ਸਕਦੀ ਹੈ। ਤੇ ਸੱਤ ਤਰੀਕ ਨੂੰ ਕੋਰਟ ਨੇ ਕਿਹਾ ਕਿ ਕੋਰਟ ਰੈਡੀ ਸੀ ਕਿ ਜਦੋਂ ਵੀ ਤੁਸੀਂ ਆਰਗੂਮੈਂਟ ਲਈ ਰੈਡੀ ਹੋ, ਤਾਂ ਉਹਨਾਂ ਵੱਲੋਂ ਸੱਤ ਤਰੀਕ ਲਿੱਤੀ ਗਈ ਹੈ ਕਿ ਸੱਤ ਤਰੀਕ ਨੂੰ ਅਸੀਂ ਆਰਗੂ ਕਰ ਦਾਂਗੇ।